ਪੰਜਾਬ ਵਿੱਚ 1988 ਵਾਲੀ ਤਰਾਸਦੀ ਤੋਂ ਬਾਅਦ ਇਸ ਸਾਲ ਉਸ ਤੋਂ ਵੀ ਭਿਆਨਕ ਮਾਰ ਪਈ ਹੈ। ਇਹ ਮੈਨ ਮੇਡ ਹੈ ਜਾਂ ਕੁਦਰਤੀ? ਹੁਣ ਤੱਕ 40 ਤੋਂ ਵੱਧ ਮੌਤਾਂ ਹੋ ਚੁੱਕੀਆਂ ਹਨ। ਹਜ਼ਾਰਾਂ ਪਸ਼ੂ ਮਰ ਗਏ ਹਨ ਜਾਂ ਫਿਰ ਰੁੜ੍ਹ ਗਏ ਹਨ। ਕਈ ਲੱਖ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਕੇਂਦਰ ਸਰਕਾਰ ਦਾ ਪੰਜਾਬ ਵੱਲ ਕੋਈ ਧਿਆਨ ਨਹੀਂ, ਜਿਵੇਂ ਪੰਜਾਬ ਭਾਰਤ ਦਾ ਹਿੱਸਾ ਨਾ ਹੋਵੇ। ਕੋਈ ਪੈਕੇਜ ਨਹੀਂ, ਕੋਈ ਰਾਹਤ ਨਹੀਂ। 2017 ਚ ਬਿਹਾਰ ਵਿੱਚ ਹੜ੍ਹ ਆਏ, 400 ਮੌਤਾਂ ਹੋਈਆਂ, ਫਸਲਾਂ ਬਰਬਾਦ ਹੋਈਆਂ। 4 ਦਿਨ ਦੇ ਅੰਦਰ ਹੀ 500 ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ। ਹਰ ਪਰਿਵਾਰ ਨੂੰ 2 ਲੱਖ ਰੁਪਏ ਮਿਲੇ। ਉਸੇ ਸਾਲ ਹੀ ਗੁਜਰਾਤ ਵਿੱਚ ਹੜ੍ਹ ਆਏ, 200 ਮੌਤਾਂ ਹੋਈਆਂ, ਤੁਰੰਤ 500 ਕਰੋੜ ਰੁਪਏ ਦਾ ਪੈਕੇਜ ਦੇ ਦਿੱਤਾ ਗਿਆ। NDRF ਦੀਆਂ ਟੀਮਾਂ, ਹੈਲੀਕਾਪਟਰ ਅਤੇ ਹੋਰ ਅਮਲਾ ਭੇਜਿਆ ਗਿਆ। 2018 ਦੇ ਵਿੱਚ ਕੇਰਲ ਵਿੱਚ ਤੂਫਾਨ ਆਏ, 400 ਮੌਤਾਂ ਹੋਈਆਂ, 3 ਦਿਨਾਂ ਦੇ ਅੰਦਰ ਹੀ 800 ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ। 500 ਕਿਸ਼ਤੀਆਂ, ਹਜ਼ਾਰਾਂ ਜਹਾਜ਼, 34 NDRF ਦੀਆਂ ਟੀਮਾਂ। 2021 ਵਿੱਚ ਮਹਾਰਾਸ਼ਟਰ ਵਿੱਚ ਚੱਕਰਵਾਤ ਆਏ, 20 ਮੌਤਾਂ ਹੋਈਆਂ, 4 ਦਿਨਾਂ ਦੇ ਅੰਦਰ ਹੀ 2000 ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ। NDRF ਦੀਆਂ ਟੀਮਾਂ, 500 ਕਿਸ਼ਤੀਆਂ, ਕਈ ਜਹਾਜ਼ ਅਤੇ ਹੋਰ ਅਮਲਾ ਪਹਿਲਾਂ ਦਿੱਤਾ ਗਿਆ। ਪਰ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ। ਪੰਜਾਬ ਨਾ ਖਤਮ ਹੋਇਆ ਹੈ ਅਤੇ ਨਾ ਹੀ ਹੋਵੇਗਾ। ਪੰਜਾਬ ਨੂੰ ਤਾਂ ਪੰਜਾਬ ਹੀ ਬਚਾਉਂਦਾ ਹੈ।